ਹੋ ਜਾਂਦੇ ਆ ਮੰਮੀ ਤਾਂ ਜਸਲੀਨ ਜਠੇਰੇ ਮੱਥਾ ਟੇਕਣ, ਤੇ ਮੈਂ ਵੀ ਨਾਲ ਨਾਲ ਤੁਰਿਆ ਜਾਂਦਾ। ਮੈਂ ਕਿਹਾ ਚਲੋ ਕਰਦੇ ਆਂ ਵੀਡੀਓ ਦੀ ਸ਼ੁਰੂਆਤ ਤੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਸਾਰਿਆਂ ਨੂੰ। ਉਮੀਦ ਕਰਦੇ ਆਂ ਵੀ ਸਾਰੇ ਠੀਕ ਠਾਕ ਹੋਣਗੇ। ਧੁੱਪ ਬਹੁਤ ਵਧੀਆ ਨਿਕਲੀ ਤਾਂ ਮੈਂ ਵੀ ਅੱਜ ਹੀ ਥੋੜ੍ਹਾ ਜਿਹਾ ਠੀਕ ਹੋਇਆ ਆ। ਮੈਨੂੰ ਵੀ ਹੋਇਆ ਟਾਈਫਾਇਡ 350 ਤੋਂ ਉੱਪਰ, ਪਤਾ ਨਹੀਂ 350 ਕਿ 300 ਤੋਂ ਉੱਪਰ ਆ। ਮੇਰੇ ਕੋਲ ਰਿਪੋਰਟ ਹੈਗੀ ਆ ਫੋਨ ਦੇ ਵਿੱਚ। ਤੇ ਸੈੱਲ ਤੇ ਖੂਨ ਤਾਂ ਪੂਰਾ ਹੀ ਆ। ਖੂਨ ਵੀ 13.5 ਗ੍ਰਾਮ ਹੈਗਾ ਤੇ ਸੈੱਲ ਵੀ 2 ਲੱਖ ਤੋਂ ਉੱਪਰ ਹੀ ਆ, 2-2.5 ਲੱਖ ਤੋਂ ਉੱਪਰ ਹੀ ਆ ਸੈੱਲ। ਕੱਲ੍ਹ ਟੈਸਟ ਕਰਾ ਕੇ ਤਾਂ ਦਵਾਈ ਲਈ ਆ, ਫੇਰ ਮਾੜਾ ਜਿਹਾ ਉਹਨਾਂ ਜਾਣੀ ਬੁਖਾਰ ਜਿਹਾ ਉਤਰ ਗਿਆ ਪਹਿਲੀ ਖੁਰਾਕ ਦੇ ਨਾਲ ਹੀ। ਨਹੀਂ ਤਾਂ ਜਿੰਨੀ ਮੇਰਾ ਖਿਆਲ ਵੀ 11-12 ਤਰੀਕ ਦਾ ਮੈਂ ਦਵਾਈ ਖਾਂਦਾ ਤਾਂ ਮੈਨੂੰ ਬੁਖਾਰ ਉਤਰਿਆ ਨਹੀਂ। ਦਿਹਾੜੀ 'ਚ ਤਿੰਨ ਤਿੰਨ ਵਾਰੀ ਵੀ ਦਵਾਈ ਖਾ ਕੇ ਦੇਖ ਲਈ ਆ। ਤੇ ਇਹ ਜਿਹੜੀ ਟਾਈਫਾਇਡ ਦੀ, ਉਹ ਬੰਦਾ ਡਾਕਟਰ ਦੱਸਦਾ ਵੀ ਇਹ ਪੂਰਾ ਪੂਰਾ ਪੱਤਾ ਹੁੰਦਾ ਆ। ਵੀ ਉਸ ਹਿਸਾਬ ਨਾਲ ਹੀ, ਇਕੱਲੀਆਂ ਖੁਰਾਕਾਂ ਨਾਲ ਨਹੀਂ ਗੱਲ ਬਣਦੀ। ਤੇ ਹੁਣ ਕੋਈ ਨਹੀਂ, ਖਾਂਦੇ ਆ 5-6 ਦਿਨ ਦਵਾਈ, ਉਦੋਂ ਬਾਅਦ ਚੈੱਕ ਕਰਾ ਕੇ ਤਾਂ ਫੇਰ 5 ਦਿਨ ਖਾਵਾਂਗੇ, ਇਹ ਜਿਹੜਾ ਟਾਈਫਾਇਡ ਹੋ ਜਾਵੇ ਦੂਰ। ਤੇ ਝੋਨਿਆਂ ਦੀ ਕੱਲ੍ਹ ਦਾ ਬਹੁਤ ਜ਼ੋਰ ਆ ਵਢਾਈ ਤੇ, ਵੱਢੀ ਜਾਂਦੇ ਕੱਲ੍ਹ ਦੇ ਝੋਨੇ। ਉਹ ਦੀਂਹਦਾ ਸਾਡਾ ਖੂਹ, ਉਹ ਖੜ੍ਹੀ ਆ ਟੈਂਪੂ ਟਰੈਵਲ। ਹਾਂ ਵੀ ਅੱਜ ਜਿਹੜਾ ਜਿਹੜਾ ਕੰਮ ਕਰਦੇ ਆ ਤਾਂ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਜਾਂਦੇ ਆ, ਦਿਖਾਵਾਂਗੇ ਸਾਰਾ ਦਿਨ ਕੀ ਕਰਦੇ ਆ। ਆਹ ਸਫੈਦਾ ਲੱਗਾ P23, ਇਹ ਨਾਲ ਦਾ ਹੀ ਆਪਾਂ ਲਾਇਆ। ਆਪਾਂ ਤਾਂ ਬਹੁਤ ਚਿਰਾਂ ਦੇ ਲਾਉਣੇ ਆ ਸਫੈਦੇ, ਹੁਣ ਦੁਬਾਰਾ ਫੇਰ ਲਵਾਏ ਆ। ਲਓ ਜੀ, ਪਹੁੰਚ ਗਏ ਆਪਾਂ ਆਪਣੀ ਜਠੇਰੇ। ਧੰਨ ਧੰਨ ਬਾਬਾ ਸਿੱਧ ਲਛਮਣ ਜੀ। ਛਾਵੇਂ ਚਲੋ, ਛਾਵੇਂ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ।
ਤੂੰ ਪਾਈ ਰੱਖ। ਖੰਘ ਆਈ ਆ?
ਧੰਨ ਧੰਨ ਬਾਬਾ ਲਛਮਣ ਸਿੱਧ ਜੀ। ਇੱਥੇ ਕਰੋ ਨਮਸਕਾਰ, ਵਾਹਿਗੁਰੂ ਕਰੋ। ਚਲੋ, ਵਾਹਿਗੁਰੂ ਸਤਿਨਾਮ।
ਮੁਰਗੇ ਭਰਾ ਪਾਈ।
ਸਤਿ ਸ੍ਰੀ ਅਕਾਲ ਬੋਲਿਆ ਕਰ ਨਾਲ।
ਸਤਿ ਸ੍ਰੀ ਅਕਾਲ ਕਹੀਦਾ ਹੁੰਦਾ ਪੁੱਤ।
ਕਹਿ ਸਤਿ ਸ੍ਰੀ ਅਕਾਲ ਕਹਿ। ਕਹਿ ਤਾਊ ਸਤਿ ਸ੍ਰੀ ਅਕਾਲ ਕਹਿ।
ਬਹਿਣਾ? ਬਹਿ ਜਾ। ਉਹ ਬੱਲਾ ਦੇ, ਉਹ ਬੱਲਾ ਦੇ। ਆਏ ਹਾਏ। ਇੱਧਰ ਦੀ ਆ, ਐਂ ਦੀ ਉੱਪਰ ਦੀ। ਉਹ ਬੱਲਾ ਦੇ, ਉਹ ਬੱਲਾ ਦੇ, ਉਹ ਬੱਲੇ, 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 ਭਾਰੀ ਬਹੁਤ ਹੈ ਤੇਰੇ ਤਾਂ।
ਉਹ ਬੱਲਿਆਂ ਦੇ ਸ਼ੇਰ ਦੇ, ਬਿੱਲੀ ਕੁੱਤਾ ਘੇਰ ਦੇ। ਕਾਠੀ ਫੜ।
ਅੱਜ ਮਾਰਦੇ ਆ ਤੇ ਦੁਬਾਰਾ ਪਾਲਸ਼ ਤੇ ਕੱਪੜਾ ਕੁੱਪੜਾ। ਲਓ ਜੀ, ਪਹੁੰਚ ਗਏ ਖੂਹ ਤੇ ਆਪਣੇ। ਜਸਲੀਨ, ਕਿਹਨਾਂ ਆਈ ਆ? ਹੈਂ? ਤਾਊ ਨਾਲ? ਆਹ ਅੰਗੂਰ ਹੋ ਗਿਆ ਲਾਲ, ਐਨ ਕਾਲੇ ਅੰਗੂਰ ਆ ਇਹ। ਪਹਿਲਾ ਗੁੱਛਾ ਪੱਕਿਆ, ਬਾਕੀ ਕੋਈ ਨਹੀਂ ਪੱਕਿਆ।